Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਆ ਤੁਹਾਨੂੰ ਦਿਖਾ ਰਹੇ ਜੀ ਚੁੰਨੀਆਂ ਦੀ ਵੈਰਾਈਟੀ। ਤੁਹਾਨੂੰ ਪਤਾ ਹੀ ਹੈਗਾ ਵੀ ਦੀਵਾਲੀ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਉੱਤੇ, ਗਿਫਟ ਬਹੁਤ ਦਿੱਤੇ ਜਾ ਰਹੇ ਨੇਗੇ ਦੀਵਾਲੀ ਸੇਲ ਮੇਲੇ ਦੇ ਉੱਤੇ ਜੀ। ਦੁਪੱਟਾ ਜੀ ਦੇਖੋ, ਬਰਬਰੀ ਦੁਪੱਟਾ ਕਾਟਨ ਦਾ, ਪੂਰਾ ਵਧੀਆ ਵੱਡਾ ਦੁਪੱਟਾ ਹੈ ਜੀ ਇਹ ਜਮਾ ਕਾਟਨ ਬਰਬਰੀ ਦੇ ਉੱਤੇ, ਸਿਰਫ 100 ਰੁਪਏ ਦਾ ਕਰਤਾ ਜੀ ਇਹ। 100 ਰੁਪਏ ਦਾ ਦੁਪੱਟਾ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਇਹਦੇ ਵਿੱਚ ਡਿਜ਼ਾਈਨਿੰਗ ਥੋੜਾ ਜਿਹਾ ਵੱਡਾ ਚੈੱਕ ਵੀ ਹੈਗਾ ਗਾ, ਉਹਦਾ ਰੇਟ ਵੀ 100 ਹੀ ਕਰਤਾ ਜੀ। ਆਹ ਦੇਖੋ ਜੀ, ਕਾਟਨ ਦੇ ਉੱਤੇ ਹੈ ਜੀ ਇਹ। ਉਹ ਜਮਾ ਬਿਲਕੁਲ ਬਰੀਕ ਬਰਬਰੀ ਚੈੱਕ ਸੀ, ਇਹ ਥੋੜਾ ਜਿਹਾ ਵੱਡਾ ਚੈੱਕ ਆ ਗਿਆ। ਰੇਟ ਸਿਰਫ 100 ਰੁਪਿਆ। ਸੇਲ ਮੇਲਾ ਚੱਲਦਾ Bhraava Di Hatti ਦੇ ਉੱਤੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਦੁਪੱਟੇ ਲੈ ਲਓ ਕਿੰਨੇ ਮਰਜ਼ੀ, ਇਹਦੇ ਵਿੱਚ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਵਾਈਟ ਵੈਰਾਈਟੀ ਬਹੁਤ ਕੁਆਂਟੀਟੀ 'ਚ ਪਹੁੰਚ ਚੁੱਕੀ ਹੈ ਜੀ। ਆਹ ਦੇਖੋ ਜੀ, ਇੱਕ ਟੈਬੀ ਦਾ ਦੁਪੱਟਾ ਹੈਗਾ ਇਹ, ਜਿਹੜਾ ਕਿ ਸਾਡੇ ਕੋਲੇ ਪਰਮਾਨੈਂਟ ਹਜ਼ਾਰਾਂ ਹੀ ਦੁਪੱਟਾ ਵੇਚ ਗਿਆ ਜੀ। ਇਹਦੇ ਵਿੱਚ ਰੰਗ ਪਹਿਲਾਂ ਖਤਮ ਹੋ ਗਿਆ ਸੀਗਾ ਦੁਪੱਟਾ, ਦੁਬਾਰੇ ਦੁਪੱਟੇ ਆ ਗਏ ਜੀ ਇਹ। ਜਿਹੜੇ ਗਾਹਕ ਮੁੜ ਕੇ ਗਏ ਸੀ ਉਹਨਾਂ ਨੂੰ ਦੱਸਿਆ ਜਾਂਦਾ ਵੀ ਦੁਬਾਰੇ ਦੁਪੱਟੇ ਪਹੁੰਚ ਚੁੱਕੇ ਨੇ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇਹ 150 ਦਾ ਦੁਪੱਟਾ ਕਰਤਾ ਜੀ ਇਹ ਟੈਬੀ ਦਾ। 2.5 ਮੀਟਰ ਦਾ ਦੁਪੱਟਾ ਜੀ, ਪੂਰਾ ਰੰਗ ਕਰਾ ਕੇ ਟੋਪੋ ਟੋਪ ਦੁਪੱਟਾ ਬਣਦਾ ਜੀ। ਬਹੁਤ ਵਧੀਆ ਦੁਪੱਟੇ ਦੀ ਕੁਆਲਿਟੀ ਬਣਦੀ ਹੈ ਜੀ ਇਹਦੀ। 150 ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਹਰ ਕਿਸਮ ਦੇ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਦੀਵਾਲੀ ਸੇਲ ਮੇਲਾ, ਦੀਵਾਲੀ ਸੇਲ ਮੇਲਾ ਜੀ। ਆ ਦੇਖੋ, ਮਸਲੀਨ ਦਾ ਦੁਪੱਟਾ ਹੈ ਜੀ ਇਹ, ਬਿਲਕੁਲ 2.5 ਮੀਟਰ ਦਾ ਦੁਪੱਟਾ ਹੋਊਗਾ, ਪਿਓਰ ਮਸਲੀਨ ਹੈ ਜੀ ਜਮਾ, ਬਿਲਕੁਲ ਗੰਢੇ ਦੇ ਪੱਤ ਵਰਗੀ ਜਿਹਨੂੰ ਕਹਿੰਦੇ, ਵਧੀਆ ਮਸਲੀਨ ਜਮਾ। ਸਿਰਫ 200 ਰੁਪਏ ਦਾ ਜੀ, 200 ਰੁਪਏ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ 200 ਰੁਪਏ ਦੇ ਵਿੱਚ। ਔਰਗੈਂਜਾ ਦੁਪੱਟਾ, ਔਰਗੈਂਜਾ ਦੁਪੱਟਾ ਜੀ ਸਿਰਫ 150 ਦਾ ਹੀ ਕਰਤਾ ਜੀ ਇਹ। 2.5 ਮੀਟਰ ਦਾ ਦੁਪੱਟਾ ਹੋਊਗਾ ਜੀ, 150 ਦੇ ਵਿੱਚ ਹੀ ਕਰਤਾ ਜੀ ਇਹ ਔਰਗੈਂਜਾ ਦਾ ਦੁਪੱਟਾ। ਦੁਪੱਟਿਆਂ ਦੀ ਵੈਰਾਈਟੀ ਸਾਰੀ ਪਹੁੰਚ ਚੁੱਕੀ ਹੈ ਜੀ, ਜਿੰਨੀ ਮਰਜ਼ੀ ਦੁਪੱਟੇ ਲੈ ਸਕਦੇ ਹੋਗੇ। ਹਾਫ ਦਾ ਦੁਪੱਟਾ ਜੀ ਇਹ, ਹਾਫ ਚਲੂਨ ਦਾ ਦੁਪੱਟਾ ਜੀ ਆਪਣਾ, ਸੇਮੀ ਪਿਓਰ ਕਹਿੰਦੇ ਜਿਹਨੂੰ ਜੀ, ਸਿਰਫ 100 ਰੁਪਏ ਦੇ ਵਿੱਚ, 100 ਰੁਪਏ ਦੇ ਵਿੱਚ ਸੇਮੀ ਦਾ ਦੁਪੱਟਾ, ਪੂਰਾ ਵਧੀਆ ਦੁਪੱਟਾ ਜੀ ਇਹ। ਚਲੂਨ ਦਾ ਦੁਪੱਟਾ ਜੀ, ਚਲੂਨ ਦਾ ਦੁਪੱਟਾ, 2.5 ਮੀਟਰ ਦਾ ਦੁਪੱਟਾ ਹੋਊਗਾ ਜੀ, ਸਿਰਫ 150 ਰੁਪਏ ਦਾ ਕਰਤਾ ਜੀ ਇਹ। 150 ਰੁਪਏ ਦੇ ਵਿੱਚ, 150 ਦਾ ਕਰਤਾ ਜੀ।
ਪਿਓਰ ਦਾ ਦੁਪੱਟਾ ਜੀ, ਬਿਲਕੁਲ ਫੁੱਲ ਪਿਓਰ ਦਾ, ਜਿਹੜਾ ਗਿੱਲਾ ਕਰੇ ਤਾਂ ਇਕੱਠਾ ਹੁੰਦਾ ਜੀ। ਪਿਓਰ ਦਾ ਦੁਪੱਟਾ ਪੀਕੋ ਕੀਤਾ ਕਤਾਇਆ, ਸਿਰਫ 150 ਦੇ ਵਿੱਚ। 150 ਦਾ ਕਰਤਾ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਕਢਾਈ ਵਾਲਾ ਜੀ ਦੁਪੱਟਾ, ਕੁੜੀਆਂ ਕੱਤਰੇ ਵਾਲੀ ਕੁਆਲਿਟੀ ਹੈ ਜੀ, ਪੂਰੀ ਵਧੀਆ ਕੁਆਲਿਟੀ ਹੈ। ਡਾਈ ਕਰਾਓ ਜਿਹੜਾ ਮਰਜ਼ੀ, ਸਾਰਾ ਦੁਪੱਟਾ ਡਾਈਏਬਲ ਹੈ ਜੀ ਬਿਲਕੁਲ ਇਹ। ਆਹ ਦੇਖੋ ਜੀ, ਨੈਟ ਕਢਾਈ ਹੈ, ਇੰਨੀ ਵਧੀਆ ਕਢਾਈ ਹੈ, ਪੂਰੀ ਭਾਰੇ ਕਢਾਈ ਦਾ ਜਾਲ ਬਣਿਆ ਹੋਇਆ ਜੀ ਨੈਟ ਦਾ ਜਮਾਂ। ਸਿਰਫ 100 ਰੁਪਏ ਦਾ ਕਰਤਾ ਜੀ ਇਹ, 100 ਰੁਪਏ ਦੇ ਵਿੱਚ। Bhraava Di Hatti ਤੇ ਸੇਲ ਮੇਲੇ ਤੇ 100 ਰੁਪਏ ਦੇ ਵਿੱਚ ਜੀ। Bhraava Di Hatti ਤੇ ਸੇਲ ਮੇਲੇ ਤੇ 100 ਰੁਪਏ ਦਾ ਦੁਪੱਟਾ ਜੀ ਇਹ। ਆਹ ਦੇਖੋ ਜੀ, ਕੋਟਾ ਡੋਰੀਆ ਦੁਪੱਟਾ, ਕੋਟਾ ਡੋਰੀਆ ਦੁਪੱਟਾ ਸਿਰਫ 100 ਰੁਪਏ ਦਾ ਇਹ ਕਰਤਾ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਹਰ ਕਿਸਮ ਦੇ ਦੁਪੱਟੇ, ਸੂਟ, ਭਾਰੀ ਸੇਲ ਮੇਲਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।